ਖੁਸ਼ੀ ਜ਼ਾਹਿਰ ਕਰਦਾ ਕਿ ਕਾਫੀ ਸਾਡੇ ਪੰਡਾਲ ਤੋਂ ਬਾਹਰ ਜਿੰਨੇ ਵੀ ਮਾਤਾਵਾਂ, ਭੈਣਾਂ, ਮੇਰੇ ਵੀਰ ਬਜ਼ੁਰਗ ਜਿੰਨੇ ਵੀ ਬਾਹਰ ਖੜੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਪੰਡਾਲ ਵਿੱਚ ਆ ਜਾਓ। ਜੇ ਤੁਸੀਂ ਇੰਨੀ ਦੇਰ ਤੋਂ ਵੇਟ ਕਰਦੇ ਪਏ ਸੀਗੇ, ਤੁਹਾਡੀ ਦੀ ਘੜੀਆਂ ਖਤਮ ਹੋਈਆਂ। ਹੁਣ ਮੰਤਰੀ ਸਾਹਿਬ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਉਹਨਾਂ ਦੇ ਵਿਚਾਰ ਸੁਣਨ ਲਈ ਜ਼ਰੂਰ ਪੰਡਾਲ 'ਚ ਆਓ। ਮੈਂ ਆਪਣੇ ਵੀਰਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਪੌੜੀਆਂ ਤੇ ਖੜੇ ਨੇ, ਆ ਜਾਓ ਮੇਰੇ ਵੀਰ। ਜੇ ਕੋਈ ਬਾਹਰ ਖੜਾ ਉਹ ਵੀ ਕਿਰਪਾ ਕਰਕੇ ਅੰਦਰ ਆ ਜਾਓ।
ਜੋ ਸਪੀਚ ਦੇਣਗੇ ਕਾਲਰ 'ਚ ਪਾ ਦੇਣ, ਜੇਬ 'ਚ ਪਾ ਦੇਣ।
ਸਟੇਜ ਤੇ ਬੈਠੇ ਸਾਡੇ punjab ਦੇ ਵਜ਼ੀਰ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਜੀ, ਇੱਦਾਂ ਹੀ ਸਾਡੇ ਡੀਡੀਪੀਓ ਸਾਹਿਬ, ਬੀਡੀਓ ਸਾਹਿਬ, ਪਿੰਡ ਅਹਿਮਦ ਤੋਂ ਸਰਪੰਚ ਸਾਹਿਬ ਕਪਲ ਜੀ, ਸਾਬਕਾ ਸਰਪੰਚ ਟੋਨੀ ਜੀ, ਸਾਬਕਾ ਸਰਪੰਚ ਅਰਜੇਸ਼ ਜੀ, ਇੱਦਾਂ ਹੀ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਾਡੇ ਸਰਪੰਚ ਸਾਹਿਬਾਨ, ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਔਰ ਮੇਰੀ ਮਾਤਾਵਾਂ ਭੈਣਾਂ ਜਿਹੜੀ ਪੰਡਾਲ 'ਚ ਬੈਠੀਆਂ, ਮੇਰੇ ਵੀਰ ਬਜ਼ੁਰਗ, ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ।
ਜੋ ਸਪੀਚ ਦੇਣਗੇ ਉਹ ਕਰ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਅੱਜ ਜਿਹੜਾ ਇਹ ਇਜਲਾਸ ਹੈ ਇੱਕ ਖਾਸ ਮਕਸਦ ਲਈ ਰੱਖਿਆ ਗਿਆ। ਮੈਂ ਤੁਹਾਨੂੰ ਯਾਦ ਦਿਲਾ ਦਾਂ ਕਿ ਜਦੋਂ ਪੰਚਾਇਤੀ ਇਲੈਕਸ਼ਨ ਹੋਏ ਸੀਗੇ, ਪੰਚਾਇਤੀ ਇਲੈਕਸ਼ਨ ਵਿੱਚ ਸਰਕਾਰ ਵੱਲੋਂ ਇੱਕ ਵਾਅਦਾ ਕੀਤਾ ਗਿਆ ਸੀਗਾ ਲੋਕਾਂ ਨਾਲ ਕਿ ਜਿਹੜੀ ਪੰਚਾਇਤ ਹੁਣ ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਮੰਤਰੀ ਸਾਹਿਬ ਨੂੰ ਵੱਧ ਤੋਂ ਵੱਧ ਮੌਕਾ ਦੇਵਾਂਗਾ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਹੁਣ ਮੈਂ ਸਾਡੇ ਪੰਜਾਬ ਦੇ ਵਜ਼ੀਰ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਜੀ, ਮੈਂ ਜਿਨ੍ਹਾਂ ਪੰਚਾਇਤਾਂ ਦੇ ਚੈੱਕ ਆਏ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਇੱਕ ਇੱਕ ਪੰਚਾਇਤ ਆ ਕੇ ਆਪਣਾ ਆਪਣਾ ਚੈੱਕ ਲੈ ਜੇ। ਸਭ ਤੋਂ ਪਹਿਲਾਂ ਮੈਂ ਐਮਾਂ ਦੀ ਪੰਚਾਇਤ ਨੂੰ ਹੀ ਬੇਨਤੀ ਕਰਦਾ ਕਿ ਉਹ ਆਪਣਾ ਪੂਰੀ ਪੰਚਾਇਤ ਆਵੇ, ਆਪਣੇ ਚੈੱਕ ਲੈ ਲੈਣ। ਔਰ ਬਹੁਤ ਹੀ ਸੂਝਵਾਨ ਕੰਮ ਕੀਤਾ ਸੀਗਾ ਪਿੰਡ ਵਾਲਿਆਂ ਨੇ। ਸਾਨੂੰ ਭੋਏ ਹਲਕੇ ਵਾਲਿਆਂ ਨੂੰ ਮਾਣ ਹੈ। ਉਹ ਮੇਰੇ ਵੱਲੋਂ ਮੁਬਾਰਕਾਂ। ਇਹ ਪੰਜ ਲੱਖ ਰੁਪਇਆ ਪੰਚਾਇਤ ਆਪਣੀ ਮਰਜ਼ੀ ਨਾਲ ਜਿੱਥੇ ਲਾਉਣਾ ਚਾਹੇ, ਇਹਨਾਂ ਨੇ ਪ੍ਰਪੋਜ਼ਲ ਵੀ ਦੇਤਾ ਹੋਣਾ। ਇਹਦੇ ਨਾਲ ਨਾਲ ਅਗਲੀ ਪੰਚਾਇਤ ਪਟੋਆ, ਪਟੋਆ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਆਪਣੀ ਪੰਚਾਇਤ ਨਾਲ ਆ ਕੇ ਆਪਣਾ ਚੈੱਕ ਲੈਣ। ਭੋਇਟ ਤੋਂ ਬਾਅਦ ਪਿੰਡ ਜਸਵਾਲੀ, ਸਾਡੇ ਐਕਸਮੈਨ ਰਵੀ ਜੀ, ਇਹਨਾਂ ਨੇ ਵੀ ਪਿੰਡ ਵਾਲੇ ਨੂੰ ਇਕਜੁੱਟ ਹੋ ਕੇ ਪੂਰੀ ਮਿਹਨਤ ਲਾ ਕੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਜੇ ਸਰਬਸੰਮਤੀ ਹੁੰਦੀ ਆ ਤੇ ਅਸੀਂ ਪਿੰਡ ਵਿੱਚ ਵੱਧ ਤੋਂ ਵੱਧ ਕਾਰਜ ਕਰਾਵਾਂਗੇ। ਔਰ ਇਹ ਇੱਕ ਸਟਾਰਟਿੰਗ ਆ ਰਵੀ ਜੀ, ਔਰ ਇਹਨਾਂ ਦੀ ਪੂਰੀ ਪੰਚਾਇਤ ਨੂੰ ਵੀ ਮੁਬਾਰਕਾਂ। ਪਿੰਡ ਕੋਟ ਭੱਟੀਆਂ, ਪਿੰਡ ਕੋਟ ਭੱਟੀਆਂ ਸਾਡੇ ਐਕਸਮੈਨ ਰਜੇਸ਼ ਜੀ, ਇਹਨਾਂ ਨੂੰ ਵੀ ਮੁਬਾਰਕਾਂ। ਕੋਟ ਭੱਟੀਆਂ ਪੂਰੀ ਪੰਚਾਇਤ ਆਵੇ। ਅਗਲੀ ਪੰਚਾਇਤ ਕੋਟ ਜਵਾਰ, ਕੋਟਲੀ ਜਵਾਰ। ਸਾਰਿਆਂ ਨੂੰ ਜਿੰਨੀ ਵੀ ਪੰਚਾਇਤਾਂ ਆਈਆਂ, ਇੱਕ ਵਾਰੀ ਫੇਰ ਤੋਂ ਮੇਰੇ ਵੱਲੋਂ, ਮੰਤਰੀ ਸਾਹਿਬ ਵੱਲੋਂ ਬਹੁਤ ਬਹੁਤ ਮੁਬਾਰਕਾਂ। ਪਿੰਡ ਸਾਹੂ ਚੱਕ, ਪਿੰਡ ਸਾਹੂ ਚੱਕ, ਪਿੰਡ ਸਾਹੂ ਚੱਕ। ਅਗਲਾ ਪਿੰਡ ਮਜ਼ੀਰੀ ਰਾਜਪੂਤਾਂ, ਇਹਨਾਂ ਨੂੰ ਵੀ ਬੇਨਤੀ ਕਰਦਾ ਆਪਣੀ ਪੰਚਾਇਤ ਲੈ ਕੇ ਅੱਗੇ ਆਉਣ। ਬਹੁਤ ਬਹੁਤ ਮੁਬਾਰਕਾਂ। ਇਹ ਕੱਲ੍ਹ ਦੀ ਨਿਊਜ਼ 'ਚ, ਕੱਲ੍ਹ ਦੇ ਪੇਪਰਾਂ 'ਚ ਇਹ ਪਿੰਡਾਂ ਦਾ ਨਾਂ ਵੱਜੇਗਾ ਵੱਜੇਗਾ ਪੂਰਾ ਵੀ ਇਹ ਲੋਕਾਂ ਨੇ ਬਹੁਤ ਹੀ ਚੰਗਾ ਕੰਮ ਕੀਤਾ ਸੀਗਾ ਕਿ ਪਿੰਡ ਵਿੱਚ ਸਰਬਸੰਮਤੀ ਕਰਕੇ ਅੱਜ ਸਰਕਾਰ ਕੋਲੋਂ ਪੰਜ ਲੱਖ ਦੇ ਰੂਪ ਵਿੱਚ ਇੱਕ ਇਨਾਮ ਪ੍ਰਾਪਤ ਕੀਤਾ ਔਰ ਆਪਣੇ ਪਿੰਡ ਵਿੱਚ ਇਹ ਜਿਹੜਾ ਪੈਸਾ ਲਗਾਉਣਗੇ। ਹੁਣ ਮੈਂ ਹੁਣ ਮੈਂ ਬੇਨਤੀ ਕਰਦਾ ਸਾਡੇ ਪੰਜਾਬ ਦੇ ਵਜ਼ੀਰ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਜੀ, ਜਿਨ੍ਹਾਂ ਨੂੰ ਤੁਸੀਂ ਸੁਣਨ ਲਈ ਕਾਫੀ ਦੇਰ ਤੋਂ ਇੰਤਜ਼ਾਰ ਕਰਦੇ ਪਏ ਸੀਗੇ, ਬੇਨਤੀ ਕਰਦਾ ਉਹ ਵੀ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ।
ਕੋਈ ਨਹੀਂ, ਇਧਰ ਪਾ।
ਕੈਬਨਿਟ ਮੰਤਰੀ ਕਟਾਰੂਚੱਕ, ਕੈਬਨਿਟ ਮੰਤਰੀ ਕਟਾਰੂਚੱਕ।
Thank you, thank you, thank you. ਬਹੁਤ ਬਹੁਤ ਸ਼ੁਕਰੀਆ ਸਾਰੇ ਪਿੰਡ ਵਾਸੀਆਂ ਦਾ ਤੇ ਜਿੰਨੀਆਂ ਵੀ ਪੰਚਾਇਤਾਂ ਅੱਜ ਇੱਥੇ ਆਈਆਂ ਨੇ, ਸੱਤ ਪੰਚਾਇਤਾਂ ਜਿਨ੍ਹਾਂ ਨੂੰ ਅੱਜ ਪੰਜ ਪੰਜ ਲੱਖ ਰੁਪਈਆ ਮਾਨ ਸਾਹਿਬ ਵੱਲੋਂ ਜਿਹੜਾ ਵਾਅਦਾ ਕੀਤਾ ਸੀ ਸਰਕਾਰ ਨੇ ਪੰਚਾਇਤੀ ਚੋਣਾਂ ਵੇਲੇ ਕਿ ਉਹ ਪਿੰਡ ਜਿਹੜੇ ਪਿੰਡ ਦੇ ਲੋਕ ਆਪਣੇ ਪਿੰਡ ਦੀ ਪੰਚਾਇਤ ਨੂੰ ਸਰਬਸੰਮਤੀ ਨਾਲ ਚੁਣਨਗੇ, ਜਿੱਥੇ ਸਾਰੇ ਲੋਕ ਪਿੰਡ ਦੇ ਇੱਕ ਮੰਚ ਤੇ ਇਕੱਠੇ ਹੋ ਕੇ ਆਪਣੇ ਚੋਂ ਮੈਂਬਰ ਚੁਣ ਲੈਣਗੇ, ਸਰਪੰਚ ਚੁਣ ਲੈਣਗੇ, ਤੇ ਉਹਨਾਂ ਪਿੰਡਾਂ 'ਚ ਪੰਜਾਬ ਸਰਕਾਰ ਵੱਲੋਂ ਇੱਕ ਇਨਾਮ ਦੇ ਤੌਰ ਤੇ ਪੰਜ ਲੱਖ ਰੁਪਈਆ ਹਰ ਪੰਚਾਇਤ ਨੂੰ ਦਿੱਤਾ ਜਾਵੇਗਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਪੰਚਾਇਤਾਂ ਨੂੰ ਬਣਿਆ ਪੰਜ ਕੁ ਮਹੀਨੇ ਹੋਏ ਆ, ਸਾਢੇ ਚਾਰ ਪੰਜ ਮਹੀਨੇ, ਤੇ ਕੁਝ ਲੋਕ ਇਹ ਸਵਾਲ ਵੀ ਕਰਦੇ ਸਨ ਮੈਨੂੰ ਵੀ, ਜਿੱਥੇ ਸਰਬਸੰਮਤੀ ਨਾਲ ਪੰਚਾਇਤਾਂ ਬਣੀਆਂ ਸੀਗੀਆਂ ਤੇ ਲੋਕ ਇਹ ਸਮਝਦੇ ਸਨ ਵੀ ਪਹਿਲੋਂ ਵੀ ਇਹ ਐਲਾਨ ਹੁੰਦੇ ਸੀਗੇ ਵੀ ਸਰਬਸੰਮਤੀ ਵਾਲੀ ਪੰਚਾਇਤ ਨੂੰ ਪੈਸੇ ਮਿਲਣਗੇ, ਪਰ ਉਹ ਵਾਸਤਵ 'ਚ ਮਿਲਦੇ ਨਹੀਂ ਸਨ। ਤੇ ਲੋਕ ਇਹ ਸਮਝਦੇ ਸੀ, ਸਵਾਲ ਕਰਦੇ ਹੁੰਦੇ ਸੀ ਵੀ ਉਹ ਪੰਜ ਲੱਖ ਮਿਲੇਗਾ, ਇੱਕ ਸਵਾਲੀਆ ਰੂਪ ਦੇ ਵਿੱਚ। ਤੇ ਮੈਨੂੰ ਖੁਸ਼ੀ ਆ ਕਿ bhagwant mann ਜੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਲੋਕਾਂ ਨਾਲ ਜਿਹੜਾ ਵੀ ਵਾਅਦਾ ਕੀਤਾ ਜਾਂਦਾ ਉਹ ਵਾਅਦਾ ਪੂਰਾ ਕਰਦੇ।
ਉਹ ਖਿਆਲੀ ਵਾਅਦਾ ਨਹੀਂ ਹੁੰਦਾ। ਸੋਚ ਵਿਚਾਰ ਕੇ, ਸਮਝ ਕੇ ਜਿਹੜਾ ਕੀਤਾ ਗਿਆ ਵਾਅਦਾ, ਉਹਨੂੰ ਨੇਪਰੇ ਚਾੜਨ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਤੇ ਜਿਹੜਾ ਵਾਅਦਾ ਤੁਸੀਂ ਕੇਵਲ ਲੋਕਾਂ ਨੂੰ ਠੱਗਣ ਲਈ ਕਹਿ ਲਓ ਕਰਦੇ ਹੋ ਜਾਂ ਲੋਕਾਂ ਨਾਲ ਮਜ਼ਾਕ ਦੇ ਤੌਰ ਤੇ ਕਰਦੇ ਹੋ, ਉਹ ਫਿਰ ਵਾਅਦੇ ਕਦੀ ਵੀ ਪੂਰਾ ਨਹੀਂ ਹੁੰਦੇ। ਸੋ ਅੱਜ ਮੈਨੂੰ ਖੁਸ਼ੀ ਆ ਕਿ ਇਹਦੀ ਸ਼ੁਰੂਆਤ ਹੋਈ ਆ। ਤਿੰਨ ਹਜ਼ਾਰ ਚੌਂਤੀ ਪੰਚਾਇਤਾਂ ਪੰਜਾਬ ਦੇ ਵਿੱਚ, ਤਿੰਨ ਹਜ਼ਾਰ ਚੌਂਤੀ ਪੰਚਾਇਤਾਂ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਤੇ ਉਹਦੇ ਵਿੱਚੋਂ ਅੱਜ ਵੱਡਾ ਹਿੱਸਾ ਪੰਚਾਇਤਾਂ ਦਾ ਜਿਹਦੀ ਸ਼ੁਰੂਆਤ ਹੋਈ ਹੈ। ਆਉਣ ਵਾਲੇ ਦਿਨਾਂ 'ਚ ਜਿਹੜੀਆਂ ਬਾਕੀ ਰਹਿੰਦੀਆਂ ਪੰਚਾਇਤਾਂ, ਉਹਨਾਂ ਨੂੰ ਵੀ ਇਸ ਗੱਲ ਦਾ ਯਕੀਨ ਹੋ ਗਿਆ ਵੀ ਭਾਈ ਨਹੀਂ, ਸਾਨੂੰ ਵੀ ਮਿਲਣਗੇ, ਕਿਉਂਕਿ ਸ਼ੁਰੂਆਤ ਹੋ ਗਈ ਹੈ। ਔਰ ਨਾਲ ਦੀ ਨਾਲ ਅੱਜ ਸੱਤ ਪੰਚਾਇਤਾਂ ਪੈਂਤੀ ਲੱਖ ਰੁਪਈਆ ਅੱਜ ਜਿਹੜਾ, ਤੇ ਮੈਂ ਸਮਝਦਾ ਵੀ ਇਹ ਉਹਨਾਂ ਲੋਕਾਂ ਨੂੰ ਵੀ ਇੱਕ ਉਹਨਾਂ ਲੋਕਾਂ ਦੀ ਵੀ ਇੱਕ ਸਨਮਾਨ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਸਰਬਸੰਮਤੀਆਂ ਕੀਤੀਆਂ ਆਪਣੇ ਆਪਣੇ ਪਿੰਡਾਂ 'ਚ। ਤੇ ਆਉਣ ਵਾਲੇ ਸਮੇਂ 'ਚ ਲੋਕ ਇਹ ਕਹਿਣਗੇ ਵੀ ਨਹੀਂ ਭਾਈ, bhagwant mann ਜੀ ਦੀ ਸਰਕਾਰ ਨੇ ਵਾਅਦਾ ਕੀਤਾ ਸੀ, ਉਹ ਵਾਅਦਾ ਨਿਭਾਇਆ ਉਹਨਾਂ ਨੇ। ਹੋਰ ਸਰਬਸੰਮਤੀਆਂ ਹੋਣਗੀਆਂ। ਸਰਬਸੰਮਤੀਆਂ ਜਿੱਥੇ ਹੁੰਦੀਆਂ ਉੱਥੇ ਝਗੜੇ ਨਹੀਂ ਹੁੰਦੇ, ਲੜਾਈਆਂ ਨਹੀਂ ਹੁੰਦੀਆਂ, ਅਮਨ ਮਾਨ ਨਾਲ ਲੋਕੀ ਰਹਿ ਕੇ ਆਪਣੀ ਪੰਚਾਇਤ ਚੁਣ ਲੈਂਦੇ ਆ। ਤੇ ਨਾਲ ਇਹ ਵੀ ਹੈ ਵੀ ਇਹ ਜਿਹੜਾ ਪੰਜ ਲੱਖ ਰੁਪਈਆ, ਇਹ ਪਿੰਡ ਦੇ ਸਰਪੰਚ ਕਿਸੇ ਵੀ ਕੰਮ ਚ ਲਾ ਸਕਦੇ ਆ, ਭਾਵੇਂ ਉਹ ਇੰਟਰਲੋਕ ਟਾਈਲ ਲਾਣ, ਭਾਵੇਂ ਸ਼ਮਸ਼ਾਨ ਘਾਟ ਚ ਲਾਣ, ਭਾਵੇਂ ਜੰਜ ਘਰ ਚ ਬਣਾਉਣ, ਜਿਹੜੀ ਕੋਈ ਵੀ ਕੰਮ ਜਿਹੜਾ ਪਿੰਡ ਦੇ ਲੋਕਾਂ ਨੂੰ ਮਤਲਬ ਲੋੜੀਂਦਾ, ਇਹ ਪੰਜ ਲੱਖ ਰੁਪਈਆ ਤੁਸੀਂ ਉੱਥੇ ਖਰਚ ਸਕਦੇ ਹੋ। ਇਹਦੇ ਤੇ ਕੋਈ ਪਾਬੰਦੀ ਨਹੀਂ ਹੈ ਕਿ ਤੁਸੀਂ ਇਹ ਖਾਸ ਕੰਮ ਤੇ ਇਹ ਪੈਸੇ ਜਿਹੜੇ ਆ ਲਾਣੇ ਆ। ਸੋ ਇਹ ਪੰਚਾਇਤਾਂ ਤੈਅ ਕਰਨਗੀਆਂ ਵੀ ਕਿਹੜੀ ਪਿੰਡ ਦੇ ਵਿੱਚ ਉਹਨਾਂ ਦੀ ਲੋੜ ਆ। ਨੰਬਰ ਇੱਕ ਤੇ ਆ। ਨਾਲ ਇੱਕ ਗੱਲ ਹੋਰ ਵੀ ਕੱਲ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ ਆ ਕਿ ਹਰੇਕ ਸਰਪੰਚ ਨੂੰ ਹਰੇਕ ਸਰਪੰਚ ਨੂੰ ਦੋ ਹਜ਼ਾਰ ਰੁਪਈਆ ਮਹੀਨੇ ਦਾ ਉਹਨੂੰ ਮਾਣ ਭੱਤਾ ਮਿਲੇਗਾ। ਦੋ ਹਜ਼ਾਰ ਰੁਪਈਆ ਮਹੀਨੇ ਦਾ ਮਾਣ ਭੱਤਾ ਮਿਲੇਗਾ। ਉਦਾਂ ਤੇ ਇਹ ਐਲਾਨ ਪਹਿਲੋਂ ਵੀ ਹੁੰਦੇ ਸਨ, ਪਹਿਲੋਂ ਵੀ ਵਾਅਦੇ ਹੁੰਦੇ ਸਨ। ਮੈਂ ਪਿਛਲੇ ਅਠਾਈ ਸਾਲਾਂ ਤੋਂ ਲਗਾਤਾਰ ਪੰਚਾਇਤ ਦੇ ਵਿੱਚ ਹਾਂ, ਹੁਣ ਵੀ ਮੇਰੀ ਵਾਈਫ ਸਰਪੰਚ ਆ, ਤੇ ਇਹ ਅਸੀਂ ਘੱਟ ਹੀ ਦੇਖਿਆ ਹੁੰਦਾ ਵੀ ਐਲਾਨ ਹੁੰਦੇ ਆ ਪਰ ਪੈਸੇ ਮਿਲਦੇ ਨਹੀਂ। ਸੋ ਇਹ ਦੋ ਹਜ਼ਾਰ ਰੁਪਈਆ ਵੀ ਮਿਲੇਗਾ ਤੇ ਉਦੋਂ ਤੋਂ ਮਿਲੇਗਾ ਜਦੋਂ ਦੀਆਂ ਪੰਚਾਇਤਾਂ ਬਣੀਆਂ ਨੇ, ਜਾਣੀ ਕਿ ਪੰਜ ਮਹੀਨੇ ਪਿੱਛੋਂ ਤੋਂ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜਾ ਕੱਲਾ ਕੱਲਾ ਵਾਅਦਾ ਲੋਕਾਂ ਨਾਲ ਕੀਤਾ, ਉਹਨਾਂ ਵਾਅਦਿਆਂ ਤੇ ਉਹ ਪੂਰਾ ਜ਼ੋਰ ਲਾ ਕੇ ਉਹਨੂੰ ਲਾਗੂ ਕਰ ਰਹੀ ਹੈ। ਤੇ ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਜਿਸ ਰੋਡ ਤੋਂ ਲੰਘ ਕੇ ਆਇਆ, ਰਾਜਪੁਰੇ ਵਾਲੇ ਪਿੰਡ ਤੋਂ ਸ਼ੁਰੂ ਕਰ ਲਓ, ਨੈਸ਼ਨਲ ਹਾਈਵੇ ਤੋਂ ਫਾਟਕ ਆ ਗਿਆ, ਤੇ ਮੇਰੇ ਖਿਆਲ ਇਹ ਆ ਕਿ ਨੌ ਸੌ ਮੀਟਰ ਜਿਹੜਾ ਉਹ ਪਹਿਲੀ ਵਾਰੀ ਹੋਣਾ ਕਿ ਪਿੰਡਾਂ ਦੇ ਵਿੱਚ ਕੰਕਰੀਟ ਦੀਆਂ ਸੜਕਾਂ ਬਣਨ ਲੱਗੀਆਂ। ਪਹਿਲੀ ਵਾਰ ਨੌ ਸੌ ਮੀਟਰ ਆ ਮੇਰੇ ਖਿਆਲ, ਉਹ ਲਗਭਗ ਕਿਲੋਮੀਟਰ ਜਿਹੜੀ ਅਠਾਰਾਂ ਫੁੱਟ ਚੌੜੀ ਹੈ, ਤੇ ਇਹ ਸੜਕ ਕਈ ਚਿਰ ਨਹੀਂ ਟੁੱਟਣੀ। ਦੂਸਰੀ ਗੱਲ, ਅਸੀਂ ਵੀ ਇਹ ਗੱਲ ਕਹਿੰਦੇ ਆ ਠੇਕੇਦਾਰਾਂ ਨੂੰ ਕਿ ਭਾਈ ਅਸੀਂ ਇਹਦੇ ਵਿੱਚੋਂ ਕੁਝ ਨਹੀਂ ਲੈਣਾ, ਅਸੀਂ ਕੋਈ ਇਹ ਤੋਂ ਹਿੱਸੇ ਨਹੀਂ ਲੈਣੇ, ਸਾਡਾ ਹਿੱਸਾ ਲੋਕਾਂ ਦੇ ਦੁੱਖ ਦਲਿੱਦਰਾਂ ਨੂੰ ਦੂਰ ਕਰਨ ਦੇ ਵਿੱਚ ਹੈ, ਤੇ ਵਧੀਆ ਮਟੀਰੀਅਲ ਲਾਓ, ਵਧੀਆ ਕੰਮ ਕਰੋ। ਸੋ ਲਗਾਤਾਰ ਪਿੰਡਾਂ ਦੇ ਵਿਕਾਸ ਦਾ ਸਵਾਲ ਹੈ। ਮੈਂ ਜਦੋਂ ਮਹੀਨਾ ਕੁ ਪਹਿਲਾਂ ਇਸ ਪਿੰਡ 'ਚ ਆਇਆ ਸੀਗਾ ਤੇ ਮੈਨੂੰ ਕਪਲ ਨੇ ਤੇ ਬਾਕੀ ਸਾਰੇ ਪਿੰਡ ਦੇ ਸਾਥੀਆਂ ਨੇ ਇਹ ਗੱਲ ਕਹੀ ਸੀ ਕਿ ਸਾਡੇ ਪਿੰਡ ਜੰਜ ਘਰ ਨਹੀਂ ਹੈ, ਕੋਈ ਦੁੱਖ ਸੁੱਖ ਕਰਨਾ ਹੋਵੇ ਤੇ ਉੱਥੇ ਇੱਕ ਦੂਜੇ ਵੱਲ ਦੇਖਣੇ ਪੈਂਦਾ ਵੀ ਕਿਹਦਾ ਵਿਹੜਾ ਵੱਡਾ, ਕਿੱਥੇ ਭਾਲੀਏ, ਕਿੱਥੇ ਕੀ ਕਰੀਏ। ਤੇ ਮੈਂ ਐਲਾਨ ਕਰਕੇ ਗਿਆ ਸੀ, ਮੇਰੇ ਖਿਆਲ ਇਸ ਪਿੰਡ ਨੂੰ ਜਿਹੜਾ ਅਸੀਂ ਪਾਇਆ ਹੋਇਆ ਨਹੀਂ ਪਾਇਆ ਹੋਇਆ ਸੰਮਤੀ ਦੇ ਪੈਸਿਆਂ ਚੋਂ ਇੱਕ ਵਧੀਆ ਜਿਹੜਾ ਉਹ ਜਿਹੜੀ ਜਗ੍ਹਾ ਤੁਹਾਡੇ ਪਿੰਡ ਵੜਦੇ ਹੀ, ਮੈਂ ਇਹ ਕਿਹਾ ਸੀਗਾ ਵੀ ਉਹਨੂੰ ਘੱਟੋ ਘੱਟ ਦਸ ਵੀਹ ਲੱਖ ਰੁਪਏ ਦਾ ਪ੍ਰੋਜੈਕਟ ਜਿਹੜਾ ਬਣਾਓ, ਇੱਕ ਵਧੀਆ ਜੰਜ ਘਰ ਤੁਹਾਡੇ ਪਿੰਡ ਦੇ ਵਿੱਚ ਬਣੇ, ਤਾਂ ਜੋ ਉੱਥੇ ਕੋਈ ਸੌ, ਦੋ ਸੌ, ਚਾਰ ਸੌ ਬੰਦਾ ਬਹਿ ਕੇ ਆਪਣਾ ਦੁੱਖ ਸੁੱਖ ਪਿੰਡ ਦਾ ਕਰ ਸਕੇ। ਸੋ ਲਗਾਤਾਰ ਲੱਗੇ ਆ। ਬਸ ਅੱਜ ਮੈਂ ਫਿਰ ਦੁਬਾਰਾ ਜਿਹੜੀ ਚਟਪਟ ਬਣੀ ਨੂੰ ਸੜਕ ਗਈ ਆ ਚੌਖਲਾੜੀ ਤੋਂ, ਤੁਸੀਂ ਜਾਂਦੇ ਹੋ ਹਰ ਵਾਰ ਸ਼ਿਵਰਾਤਰੀ ਦੇ, ਤੇ ਸੜਕ ਛੋਟੀ ਸੀਗੀ, ਉਹ ਹੁਣ ਦਸ ਫੁੱਟ ਤੋਂ ਸੋਲਾਂ ਫੁੱਟ ਸੜਕ ਬਣਾਤੀ ਆ। ਉਹਦਾ ਅੱਜ ਮੈਂ ਉਦਘਾਟਨ ਕਰਕੇ ਆਇਆ, ਕੰਮ ਦਾ ਉੱਥੇ ਲਾ ਕੇ ਆਇਆ, ਹੁਣ ਉਹ ਚੌੜੀ ਸੜਕ ਬਣੇਗੀ। ਸੋ ਲਗਾਤਾਰ ਜਿਹੜਾ ਕੰਮ ਤੇ ਕਰ ਰਹੇ ਆ, ਤੁਹਾਡੇ ਲਾਗੇ ਭੀਮਪੁਰ ਤੋਂ ਭੀਮਪੁਰ ਤੋਂ ਫਰੀਦਾ ਨਗਰ ਤੇ ਸਰਨੇ ਵਾਲਾ ਜਿਹੜਾ ਰੋਡ ਆ, ਇਹ ਕਈ ਸਾਲ ਪਹਿਲੇ ਬਣਿਆ ਸੀ, ਕਈ ਸਾਲ ਪਹਿਲੇ ਲੋਕਾਂ ਨੇ ਉੱਥੇ ਆਣਾ ਜਾਣਾ ਛੱਡਤਾ ਸੀਗਾ, ਤੇ ਕੰਮ ਲੱਗਿਆ ਹੋਇਆ ਬੜੀ ਜ਼ੋਰ ਸ਼ੋਰ ਦੇ ਨਾਲ, ਵਧੀਆ ਸੜਕ ਬਣ ਰਹੀ ਆ। ਦੋ ਤਿੰਨ ਮਹੀਨਿਆਂ ਨੂੰ ਜਾ ਕੇ ਚੈੱਕ ਜ਼ਰੂਰ ਕਰਿਓ, ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ ਵੀ ਵਾਕਿਆ ਕੋਈ ਸਰਕਾਰ ਆਈ ਹੈ, ਕੋਈ ਚੰਗਾ ਕੰਮ ਕੀਤਾ। ਸੋ ਲਗਾਤਾਰ ਕਰ ਰਹੇ ਆ, ਇਹ ਸਾਡਾ ਵਾਅਦਾ ਵੀ ਹੈ ਤੁਹਾਡੇ ਨਾਲ। ਸੋ ਬਸ ਮੈਂ ਇਹਨਾਂ ਬੇਨਤੀਆਂ ਦੇ ਨਾਲ ਤੁਹਾਡਾ ਸ਼ੁਕਰੀਆ ਅਦਾ ਕਰਦਾ।
ਉਹਨਾਂ ਪਿੰਡਾਂ ਦਾ, ਵਿੱਚ ਹੀ ਆਮਾਂ ਦਾ, ਕਿ ਜਿਨ੍ਹਾਂ ਨੇ ਸਰਬਸੰਮਤੀ ਨਾਲ ਪੰਚਾਇਤ ਚੁਣੀ, ਇੱਕ ਯੰਗ ਮੁੰਡਾ ਤੁਸੀਂ ਪਿੰਡ ਦਾ ਸਰਪੰਚ ਬਣਾਇਆ, ਉਹਨੂੰ ਪਿੰਡ ਦਾ ਜ਼ਿੰਮਾ ਸੌਂਪਿਆ। ਔਰ ਮੈਂ ਸਮਝਦਾ ਕਿ ਉਸ ਟੱਬਰ ਲਈ ਵੀ, ਉਸ ਖਾਨਦਾਨ ਲਈ ਵੀ ਇਹ ਬੜਾ ਵੱਡਾ ਮਾਣ ਹੁੰਦਾ ਸਾਰੀ ਜ਼ਿੰਦਗੀ ਦੇ ਲਈ ਕਿ ਇੱਕ ਪਿੰਡ ਦੇ ਵਿੱਚੋਂ ਕੋਈ ਲੋਕ ਉਹਨੂੰ ਸਰਪੰਚ ਸਰਬਸੰਮਤੀ ਨਾਲ ਚੁਣਨ। ਸੋ ਚੰਗੇ ਕੰਮ ਸਾਰੇ ਕਰ ਰਹੇ ਆ, ਚਾਹੇ ਪਿੰਡ ਭਟੋਏ ਦੇ ਸਰਪੰਚ ਬੈਠੇ ਆ, ਮੇਰੇ ਖਿਆਲ ਪੱਚੀ ਸਾਲ ਤੋਂ ਲਗਾਤਾਰ ਸਰਪੰਚ ਨੇ। ਆ ਬੰਜੀਰੀ ਰਾਜਪੂਤਾਂ ਤੋਂ ਆਪਣੇ ਜੰਗ ਮੁੰਡਾ ਸਰਪੰਚ ਬਣਿਆ, ਕਿੱਥੇ ਆ ਲਵਲੀ, ਅੱਜ ਇਹ ਵੀ ਸਰਬਸੰਮਤੀ ਨਾਲ ਬਣਿਆ, ਉਹ ਵੇਖੋ ਸਾਹਮਣੇ ਤੁਹਾਡੇ। ਸੋ ਸਾਹੂ ਚੱਕ ਤੋਂ ਸਾਡੀ ਭੈਣ ਜੀ ਸਰਪੰਚ ਬਣੀ ਆ। ਕੋਟ ਭੱਟੀਆਂ ਤੋਂ ਸਾਬਕਾ ਸੈਨਿਕ ਅਜੇ ਥੋੜੇ ਦਿਨ ਪਹਿਲਾਂ ਰਿਟਾਇਰ ਆਇਆ, ਆਂਦੇ ਲੋਕਾਂ ਨੇ ਪਿੰਡ ਦਾ ਸਰਪੰਚ, ਉਹ ਵੀ ਸਰਬਸੰਮਤੀ ਦੇ ਨਾਲ ਬਣਾਇਆ। ਸੋ ਰਵੀ ਇਹ ਵੀ ਇਹ ਵੀ ਅੱਜ ਰਿਟਾਇਰ ਆਇਆ ਹੀ ਆ, ਕਿੱਥੇ ਆ, ਤੇ ਇਹਨੂੰ ਵੀ ਲੋਕਾਂ ਨੇ ਆਂਦਿਆਂ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਬਣਾਇਆ ਜਸਵਾਲੀ ਦਾ। ਔਰ ਇੱਕ ਆਪਣਾ ਕੋਟਲੀ ਜਵਾਰ ਤੋਂ ਮਾਸਟਰ ਜੀ ਉਹ ਸਾਹਮਣੇ ਬੈਠੇ ਆ, ਇਹਨਾਂ ਨੂੰ ਬਣਾਇਆ। ਸੋ ਲਗਾਤਾਰ ਬਾਕੀ ਪੰਚਾਇਤਾਂ ਨੂੰ ਵੀ ਜਿਹੜਾ ਇਸ ਪਾਸੇ। ਤੇ ਮੈਂ ਤੁਹਾਨੂੰ ਹੋਰ ਇੱਕ ਗੱਲ ਕਹਾਂ ਵੀ ਕੱਲ ਪੰਜਾਬ ਦੀ ਕੈਬਨਿਟ ਨੇ, ਮਾਨ ਸਾਹਿਬ ਨੇ ਇੱਕ ਵੱਡਾ ਫੈਸਲਾ ਕੀਤਾ ਕੱਲ ਕਿ ਹਰੇਕ ਹਲਕੇ ਨੂੰ, ਪੰਜਾਬ ਦੇ ਇੱਕ ਸੌ ਸਤਾਰਾਂ ਹਲਕੇ ਆ, ਹਰੇਕ ਹਲਕੇ ਨੂੰ ਪੰਜ ਪੰਜ ਕਰੋੜ ਰੁਪਈਆ ਉਹਨਾਂ ਨੇ ਐਲਾਨ ਕੀਤਾ ਕੱਲ ਜਿਹੜਾ ਮਿਲੇਗਾ। ਯਾਨੀ ਇਹ ਪਹਿਲੀ ਵਾਰ ਇਤਿਹਾਸ 'ਚ ਹੋ ਗਿਆ। ਐਮਪੀ ਲੈਂਡ ਫੰਡ ਹੁੰਦੇ ਸੀਗੇ, ਐਮਪੀ ਨੂੰ ਮਿਲਦਾ ਸੀ ਪੰਜ ਕਰੋੜ ਰੁਪਈਆ ਸਾਲ ਦਾ। ਇਹ ਕੇਜਰੀਵਾਲ ਜੀ ਦੀ ਮਤਲਬ ਜਿਹੜੀ ਆ ਦੂਰਦ੍ਰਿਸ਼ਟੀ ਕਹਿ ਲਓ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮੁੱਖ ਮੰਤਰੀ ਦੀ ਪਹਿਲੀ ਵਾਰ ਆ ਕਿ ਪੰਜਾਬ ਦੇ ਵਿੱਚ ਇੱਕ ਐਮਐਲਏ ਨੂੰ ਪੰਜ ਪੰਜ ਕਰੋੜ ਰੁਪਈਆ ਪਿੰਡਾਂ ਦੀ ਡਿਵੈਲਪਮੈਂਟ ਨੂੰ ਲੱਗਾ। ਉਹਦੇ ਵਿੱਚ ਅਸੀਂ ਨੌਜਵਾਨਾਂ ਨੂੰ ਖੇਡਾਂ ਦੀ ਕਿੱਟਾਂ ਦੇਵਾਂਗੇ, ਜਿਹੜੇ ਮਹਿਲਾਵਾਂ ਨੂੰ ਦੇਵਾਂਗੇ, ਉਹਦੇ ਲਈ ਮਹਿਲਾ ਮੰਡਲ ਦੇ ਜਿਹੜੇ ਕੋਈ ਉਹਨਾਂ ਨੇ ਕੋਈ ਬਰਤਨ ਲੈਣੇ ਆ, ਕਿਸੇ ਨੂੰ ਕੋਈ ਸਮਾਨ ਬਣਾਉਣਾ, ਬੇਸਿਕ ਕੰਮਾਂ ਲਈ ਪਿੰਡਾਂ ਦੇ ਉਹਨੂੰ ਪੰਜ ਕਰੋੜ ਰੁਪਈਆ, ਇਹ ਵੀ ਸ਼ੁਰੂਆਤ ਹੀ ਹੋ ਗਈ ਆ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਅਸੀਂ ਬੜੇ ਸਧਾਰਨ ਪਰਿਵਾਰਾਂ ਚੋਂ ਆ, ਤੁਸੀਂ ਵੱਡਾ ਸਾਨੂੰ ਅਹੁਦਾ ਦਿੱਤਾ, ਵੱਡਾ ਜਿੰਮਾ ਦਿੱਤਾ। ਸੋ ਇਹ ਰੋਡ ਵੀ ਤੁਹਾਡੀ ਮਨਜ਼ੂਰ ਹੋ ਗਈ ਹੈ ਜਿਹੜੀ ਬਾਕੀ ਬਥਵਾਲਾ ਚੱਕ ਤੋਂ ਆ ਪਰੇ ਆ ਜਿਹੜੀ ਮਤਲਬ ਰਾਜਪੁਰੇ ਤੋਂ ਗਈ ਆ ਸਮਰਾਲੇ ਨੂੰ, ਇਹ ਸਾਰੀਆਂ ਰੋਡਾਂ ਮਨਜ਼ੂਰ ਹੋ ਗਈਆਂ ਨੇ, ਬਹੁਤ ਜਲਦੀ ਇਹਨਾਂ ਦੇ ਕੰਮ ਲੱਗਣਗੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਐਮਾ ਦੀ ਆਬਾਦੀ ਚੱਕ ਬਸਵਾਲਾ ਨੂੰ ਵੀ ਚਾਰ ਲੱਖ ਰੁਪਈਆ ਡੀਪ ਬੋਰ ਲਈ ਪਾ।
ਹਾਂ ਚਲੋ ਕੋਈ ਨਹੀਂ, ਬਥਵਾਲਾ ਚੱਕ ਨੂੰ ਵੀ ਚਾਰ ਲੱਖ ਰੁਪਈਆ ਪਾਇਆ ਡੂੰਘੇ ਬੋਰ ਦੇ ਲਈ, ਇਹ ਇਹ ਮਤਲਬ ਆਪਣਾ ਵੀ ਪਾਣੀ ਸਾਫ਼ ਸੁਥਰਾ ਉੱਥੇ ਮਿਲੇ। ਸਭ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।